ਹਾਂਜੀ, ਸਤਿ ਸ਼੍ਰੀ ਅਕਾਲ ਜੀ, D collection ਪੰਦਰਾਂ ਤੇ ਸਾਰੀਆਂ ਭੈਣਾਂ ਦਾ welcome ਹੈ ਜੀ। ਹੋਰ ਸੁਣਾਓ ਕੀ ਹਾਲ ਚਾਲ? ਮੈਂ ਉਮੀਦ ਕਰਨੀ ਹਾਂ ਕਿ ਤੁਸੀਂ ਸਾਰੇ ਖੁਸ਼, ਠੀਕ ਠਾਕ ਤੇ ਚੜ੍ਹਦੀ ਕਲਾ 'ਚ ਹੋਵੋਗੇ ਜੀ। ਕੁਛ ਸੂਟ ਆਪਣੇ ਬੁਟੀਕ ਤੇ ਸਟਿਚ ਹੋਏ ਸਨ ਤੇ ਉਹਨਾਂ ਦੀ stitching ਮੈਂ ਤੁਹਾਡੇ ਨਾਲ ਸ਼ੇਅਰ ਕਰਨੀ ਆ। ਤੇ ਕੋਈ ਬ੍ਰਾਈਡਲ ਲਹਿੰਗਾ ਰੈਡੀ ਹੋਇਆ ਤੇ ਜਿਵੇਂ ਵੀਡੀਓ ਸ਼ੂਟ ਕਰਨ ਦਾ ਨਹੀਂ ਟਾਈਮ ਲੱਗਦਾ, ਤੇ ਅੱਜ ਆਪਾਂ ਬਹੁਤ ਜਲਦੀ ਨਾਲ ਵੀਡੀਓ ਬਣਾ ਰਹੇ ਹਾਂ, ਤੇ ਤੁਸੀਂ ਕੋਈ ਵੀ ਕਮੀ ਹੋਵੇ ਤੇ ਇਗਨੋਰ ਕਰਨਾ। ਲਓ ਜੀ, ਇਹ ਆਪਾਂ ਲਹਿੰਗਾ ਰੈਡੀ ਕੀਤਾ। ਲਹਿੰਗਾ ਨਹੀਂ, ਅਨਾਰਕਲੀ ਕਹਿ ਸਕਦੇ ਆ ਇਹਨੂੰ। ਜਿਵੇਂ ਉਹਨਾਂ ਦੀ ਆਪਣੀ ਪਸੰਦ ਤੇ ਹੀ ਉਹਨਾਂ ਕਿਹਾ ਸੀ ਕਿ ਉੱਪਰ ਫਰੋਕ ਟਾਈਪ ਅਨਾਰਕਲੀ ਹੋਏ ਤੇ ਨੀਚੇ ਸਕਰਟ ਹੋਏ, ਤੇ ਸੋ ਆਪਾਂ ਇਸ ਤਰ੍ਹਾਂ ਕਰਕੇ ਰੈਡੀ ਕੀਤਾ ਇਹਨੂੰ। ਇਹਦੇ ਵਿੱਚ ਬਹੁਤ ਸੋਹਣਾ ਵਰਕ, ਹੈਂਡ ਵਰਕ ਹੋਇਆ ਹੋਇਆ ਹੈ, ਪ੍ਰੋਪਰ ਦਬਕੇ ਦਾ ਵਰਕ ਹੈ, ਬਰੀਕ ਬਰੀਕ ਮੋਤੀ ਲੱਗੇ ਨੇ ਤੇ ਜਰੀ ਅੰਟੀਕ ਕਲਰ ਦੀ ਜਰੀ ਬਹੁਤ ਸੋਹਣੀ ਲੱਗੀ ਹੋਈ ਹੈ, ਨਾਲ ਜ਼ਰਦੋਜ਼ੀ ਦਾ ਕੰਮ ਹੈ ਜੀ। ਤੇ ਉੱਪਰ ਤੱਕ ਕਲੀਆਂ ਗਈਆਂ ਨੇ ਤੇ ਵਰਕ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ। ਇਹ ਆਪਾਂ ਦਸ ਟੂ ਵੀਹ ਕਲੀਆਂ ਦਾ ਲਹਿੰਗਾ ਰੈਡੀ ਕੀਤਾ ਹੈ ਜੀ, ਅਨਾਰਕਲੀ ਰੈਡੀ ਕੀਤੀ ਹੈ। ਤੇ ਕਮਰ ਤੇ ਇਸ ਤਰ੍ਹਾਂ ਆਪਾਂ ਨੇ ਪੱਟੀ, ਦੇਖੋ ਇਸ ਤਰ੍ਹਾਂ ਆਪਾਂ ਪੱਟੀ ਵਰਕ ਹੀ ਕਰਵਾ ਕੇ ਲਗਾਈ ਹੈ। ਤੇ ਉੱਪਰ ਨੈਕ ਤੇ ਬਹੁਤ ਸੋਹਣਾ ਬੂਟਾ ਹੈ ਜੀ, ਤੇ ਉੱਪਰ ਆਪਾਂ ਵੀ ਨੈਕ ਰੱਖਿਆ ਹੈ ਤੇ ਗੋਲਡਨ ਕਲਰ ਦੀ ਆਪਾਂ ਪਾਈਪਿੰਗ ਦਿੱਤੀ ਹੈ ਜੀ। ਤੇ ਇਹ ਰਹਿਣਗੀਆਂ ਇਹਦੀਆਂ ਸਲੀਵ, ਤੁਸੀਂ ਸਲੀਵ ਚੈੱਕ ਕਰ ਸਕਦੇ ਹੋ। ਇਸ ਤਰ੍ਹਾਂ ਆਪਾਂ ਬੂਟਾ ਦੇ ਕੇ ਤੇ ਅੱਗੇ ਜਿਵੇਂ ਇਹਦੇ ਨਾਲ ਦਾ ਹੀ ਆਪਾਂ ਪੱਟੀ ਵਾਲਾ ਹੀ ਵਰਕ ਅੱਗੇ ਸਲੀਵਸ ਦੇ ਦਿੱਤਾ ਹੈ ਜੀ। ਤੇ ਸੋ ਇਸੇ ਤਰ੍ਹਾਂ ਹੀ ਆਪਾਂ ਇਹਦੀ ਬੈਕ ਰੈਡੀ ਕੀਤੀ ਹੈ ਜੀ। ਲੋ ਜੀ, ਪ੍ਰੋਪਰ ਫੁੱਲ ਹੈਵੀ ਅਨਾਰਕਲੀ ਹੈ ਜੀ। ਤੇ ਬੈਕ ਫਰੰਟ ਦਾ ਸੇਮ ਵਰਕ ਹੈ, ਬਸ ਬੈਕ ਦੀ ਚੋਲੀ ਤੇ ਆਪਾਂ ਲੰਮੀਆਂ ਕਲੀਆਂ ਹੀ ਦਿੱਤੀਆਂ ਨੇ। ਜਿਵੇਂ ਫਰੰਟ ਤੇ ਮੈਂ ਤੁਹਾਨੂੰ ਵਿਖਾਇਆ ਕਿ ਬੂਟਾ ਬਣਿਆ ਹੋਇਆ ਹੈ ਤੇ ਬੈਕ ਦੇ ਉੱਤੇ ਕਲੀਆਂ ਹੀ ਨੇ ਜੀ। ਤੇ ਇਹ ਇਸ ਤਰ੍ਹਾਂ ਆਪਾਂ ਇਹਦੀ ਲਟਕਣ ਲਟਕਣ ਲਗਾਈ ਹੈ, ਕਿਉਂਕਿ ਉਹਨਾਂ ਨੇ ਕਿਹਾ ਸੀ ਕਿ ਜ਼ਿਆਦਾ ਹੈਵੀ ਨਾ ਲਗਾਉਣਾ। ਸੋ ਆਪਾਂ ਕਸਟਮਰ ਦੀ ਜੋ ਚੁਆਇਸ ਚੁਆਇਸ ਹੁੰਦੀ ਉਸੇ ਤਰ੍ਹਾਂ ਹੀ ਆਪਾਂ ਜੋ ਵੀ ਚੀਜ਼ ਕੋਈ ਪਸੰਦ ਕਰੇ ਉਹੀ ਆਪਾਂ ਲਗਾਉਂਦੇ ਹਾਂ ਜੀ। ਤੇ ਨੀਚੇ ਆਪਾਂ ਕੈਨ ਲਗਾਈ ਹੈ। ਕੈਨ ਥੋੜ੍ਹੀ ਆਪਾਂ ਥੋੜ੍ਹੀ ਦਸ ਪੰਦਰਾਂ ਇੰਚ ਹੀ ਲਗਾਈ ਹੈ, ਕਿਉਂਕਿ ਇਹ ਫਰੋਕ ਹੈ, ਜੋ ਫਰੋਕ ਦਾ ਫਲੇਅਰ ਥੋੜ੍ਹਾ ਫਲਫੀ ਰਹੇ। ਤੇ ਇਸ ਤਰ੍ਹਾਂ ਆਪਾਂ ਦੇਖੋ ਨਾਲ ਦੀ ਹੀ ਆਪਾਂ ਪਾਈਪਿੰਗ ਐਡ ਕੀਤੀ ਹੈ, ਤਾਂ ਕਿ ਕਈ ਵਾਰੀ ਕਈ ਵਾਰੀ ਅਚਾਨਕ ਹੀ ਜਿਸ ਤਰ੍ਹਾਂ ਕੰਨੀ ਮੁੜ ਜਾਏ ਤੇ ਨੀਚੋਂ ਕੈਨ ਵਿਖੇ ਔਰ ਫਿਰ ਨਾ ਥੋੜ੍ਹੀ ਅੱਛੀ ਲੱਗੇ। ਲਓ ਜੀ, ਇਹ ਹੈ ਜੀ ਅਨਾਰਕਲੀ ਫਰੋਕ ਦੀ ਲੁੱਕ।
ਤੇ ਇਹਦੇ ਨਾਲ ਮੈਂ ਤੁਹਾਨੂੰ ਸਕਰਟ ਚੈੱਕ ਕਰਵਾਨੀ ਆ। ਇਹ ਇਸ ਤਰ੍ਹਾਂ ਰਹੇਗੀ ਜੀ ਸਕਰਟ, ਤੁਸੀਂ ਚੈੱਕ ਕਰ ਸਕਦੇ ਹੋ। ਥੋੜਾ ਜਿਹਾ ਇਗਨੋਰ ਕਰਨਾ, ਅਜੇ ਫਾਈਨਲ ਪ੍ਰੈਸ ਆਪਾਂ ਨਹੀਂ ਕੀਤੀ ਤੇ ਫਾਈਨਲ ਪ੍ਰੈਸ ਕਰਕੇ ਫਿਰ ਆਪਾਂ ਪੈਕ ਹੀ ਕਰਨਾ ਸੀ, ਤੇ ਇਸ ਕਰਕੇ ਆਪਾਂ ਸੋਚਿਆ ਕਿ ਪਹਿਲਾਂ ਆਪਾਂ ਵੀਡੀਓ ਬਣਾ ਲੈਂਦੇ ਹਾਂ। ਉੱਪਰ ਬਰੀਕ ਬਰੀਕ ਡੋਟ ਦੇ ਕੇ ਨੀਚੇ ਛੇ ਸੱਤ ਇੰਚ ਦਾ ਮਤਲਬ ਬਾਰਡਰ ਬਣਿਆ ਹੋਇਆ ਹੈ ਤੇ ਬਰੀਕ ਪੱਟੀ ਉਹੀ ਆਪਾਂ ਜੋ ਵੀ ਇਹਦੇ ਨਾਲ ਹੀ ਮੈਚ ਨੀਚੇ ਲਹਿੰਗੇ ਦੀ ਹੋਈ ਹੈ ਜੀ, ਤੁਸੀਂ ਚੈੱਕ ਕਰ ਸਕਦੇ ਹੋ ਜੀ। ਲਓ ਜੀ, ਤੇ ਉੱਪਰ ਆਪਾਂ ਬੈਲਟ ਦੇ ਉੱਤੇ ਕੋਈ ਕੰਮ ਨਹੀਂ ਕਰਵਾਇਆ ਕਿਉਂਕਿ ਅਨਾਰਕਲੀ ਹੈ ਤੇ ਬੈਲਟ ਵਿਖਣ ਵਿਖਣੀ ਨਹੀਂ ਕੋਈ ਵੀ ਬਿਲਕੁਲ ਵੀ, ਤੇ ਇਸ ਕਰਕੇ ਆਪਾਂ ਬੈਲਟ ਤੇ ਕੋਈ ਕੰਮ ਨਹੀਂ ਕਰਵਾਇਆ। ਲਓ ਜੀ, ਇਸ ਤਰ੍ਹਾਂ ਹੈ ਇਹਦੀ ਲੁੱਕ। ਲਓ ਜੀ, ਵਰਕ ਚੈੱਕ ਕਰੋ, stitching ਚੈੱਕ ਕਰੋ। ਤੇ ਲਓ ਜੀ, ਨੈਕਸਟ ਹੈ ਬਰਬਰੀ ਬਨਾਰਸੀ ਦਾ ਸੂਟ ਹੈ ਜੀ। ਇਹ ਸੂਟ ਦੇ ਉੱਤੇ ਕੋਈ ਵਰਕ ਨਹੀਂ, ਸਿਰਫ ਮੈਂ ਤੁਹਾਨੂੰ stitching ਹੀ ਚੈੱਕ ਕਰਵਾ ਰਹੀ ਹਾਂ। ਇਹ ਦੇਖੋ ਜੀ, ਇਹ ਬਰਬਰੀ ਦੇ ਵਿੱਚ ਬਨਾਰਸੀ ਬਣੀ ਹੋਈ ਹੈ ਤੇ ਇਸ ਤਰ੍ਹਾਂ ਆਪਾਂ ਇਹਦੇ ਪੋਟਲੀ ਬਟਨ ਰੱਖੇ ਨੇ। ਪੋਟਲੀ ਬਟਨ ਆਪਾਂ ਜਿਵੇਂ ਸਕੀਮ ਦੇ ਨਾਲ ਜਿਵੇਂ ਇੱਕ ਪਤਾਸੇ ਵਾਲੀ ਲੁੱਕ ਆ ਜਾਂਦੀ ਹੈ। ਤੇ ਇਹਦੇ ਨੈਕ ਤੇ ਵੀ ਆਪਾਂ ਨਾਲ ਦੀ ਜਰੀ ਨਾਲ ਦੇ ਨਾਲ ਹੀ ਆਪਾਂ ਮੈਚ ਕਰਕੇ ਪਾਈਪਿੰਗ ਦਿੱਤੀ ਹੋਈ ਹੈ ਜੀ। ਤੇ ਇਸੇ ਤਰ੍ਹਾਂ ਹੀ ਆਪਾਂ ਚਾਕਾਂ ਦੇ ਉੱਤੇ ਫਿਨਿਸ਼ਿੰਗ ਲਗਾਈ ਹੋਈ ਹੈ ਜੀ, ਟਿਸ਼ੂ ਦੀ ਫਿਨਿਸ਼ਿੰਗ ਲਗਾਈ ਹੋਈ ਹੈ ਤੇ ਇਸੇ ਤਰ੍ਹਾਂ ਹੀ ਆਪਾਂ ਬਾਜੂ ਤੇ ਲਗਾਏ ਨੇ ਜੀ। ਤੇ ਸਲਵਾਰ ਦੇ ਉੱਤੇ ਕੋਈ ਕੰਮ ਨਹੀਂ, ਸਲਵਾਰ ਵੀ ਆਪਾਂ ਬਰਬਰੀ ਬਨਾਰਸੀ ਦੀ ਹੀ ਬਣਾਈ ਹੈ। ਤੇ ਇਹਦੇ ਨਾਲ ਸ਼ਿਮਰ ਬਰਬਰੀ ਦਾ ਰਹੇਗਾ ਜੀ ਦੁਪੱਟਾ। ਦੁਪੱਟੇ ਦੇ ਉੱਤੇ ਕੋਈ ਵਰਕ ਨਹੀਂ ਹੈ, ਸਿਰਫ ਮੈਂ ਤੁਹਾਨੂੰ ਫਿਨਿਸ਼ਿੰਗ ਪੱਟੀ ਦੀ ਹੀ ਚੈੱਕ ਕਰਵਾ ਰਹੀ ਹਾਂ ਕਿ ਉਹਨਾਂ ਨੇ ਜੋ ਆਪਣੀ ਸੋਫਟ ਟਿਸ਼ੂ ਹੈ ਉਹਦੇ ਤੋਂ ਉਹਦੀ ਆਪਣੇ ਤੋਂ ਪੱਟੀ ਲਗਵਾਈ ਹੈ, ਕਿਉਂਕਿ ਇਹ ਥੋੜਾ ਜਿਹਾ ਜੋ ਆਪਾਂ ਸ਼ਿਮਰ ਦੀ ਲਾਉਂਦੇ ਹਾਂ ਥੋੜੀ ਜਿਹੀ ਹਾਰਡ ਹੁੰਦੀ ਹੈ, ਤੇ ਉਹਨਾਂ ਕਿਹਾ ਕਿ ਨਹੀਂ, ਮੈਨੂੰ ਸੋਫਟ ਵਾਲੀ ਲਾ ਕੇ ਦਿਆ ਜੇ ਤਾਂ ਕਿ ਦੁਪੱਟਾ ਨਾ ਫਿਰ ਥੋੜਾ ਜਿਹਾ ਲੈਣ ਦੇ ਵਿੱਚ ਜਾਂ ਜਿਵੇਂ ਇਹਦੇ ਨਾਲ ਦੁਪੱਟਾ ਥੋੜਾ ਜਿਹਾ ਖੜੇਪਣ 'ਚ ਰਹਿੰਦਾ ਤੇ ਇਹ ਬਿਲਕੁਲ ਸੋਫਟ ਇਸ ਤਰ੍ਹਾਂ ਰਹਿੰਦਾ ਜੀ। ਇਸ ਤਰ੍ਹਾਂ ਦੀ ਕੰਨੀ ਬਹੁਤ ਸੋਫਟ ਹੁੰਦੀ ਹੈ, ਕਿਤੇ ਵੀ ਚੁੱਭਣ ਦੇ ਕੋਈ ਚਾਂਸ ਨਹੀਂ ਹੁੰਦੇ ਜੀ। ਲਓ ਜੀ, ਤੇ ਨੈਕਸਟ ਸੂਟ ਹੈ ਜੀ, ਔਰਗੰਜਾ ਤੇ, ਜੋਰਜੱਟ ਔਰਗੰਜਾ ਦਾ ਸੂਟ ਹੈ ਜੀ। ਤੇ ਇਹ ਪਾਊਡਰ ਬਲੂ ਕਲਰ ਦਾ ਸੂਟ ਹੈ ਤੇ ਉੱਪਰ ਬਲੈਕ ਕਲਰ ਦਾ ਆਪਾਂ ਵਰਕ ਕਰਵਾਇਆ ਜੀ। ਤੁਸੀਂ ਚੈੱਕ ਕਰ ਸਕਦੇ ਹੋ, ਪੈਚ ਵਰਕ ਹੈ, ਉੱਪਰ ਡੋਰੀ ਦਾ ਵਰਕ ਹੋਇਆ ਹੈ। ਸੌਰੀ ਜੀ, ਇਹ ਵਰਕ ਆਪਾਂ ਨਹੀਂ ਕਰਵਾਇਆ, ਇਹ ਕਸਟਮਰ ਨੇ ਖੁਦ ਹੀ ਵਰਕ ਵਾਲਾ ਹੀ ਸੂਟ ਦਿੱਤਾ ਸੀ। ਆਪਾਂ ਸਿਰਫ stitching ਚੈੱਕ stitching ਕੀਤੀ ਹੈ ਤੇ ਮੈਂ ਤੁਹਾਨੂੰ stitching ਹੀ ਚੈੱਕ ਕਰਵਾ ਰਹੀ ਹਾਂ ਜੀ। ਤੇ ਇਸ ਵਰਕ ਦੇ ਨਾਲ ਦੀ, ਪੈਚ ਦੇ ਨਾਲ ਦੀ ਆਪਾਂ ਬਲੈਕ ਕਲਰ ਦੀ ਫਿਨਿਸ਼ਿੰਗ ਪੱਟੀ ਦਿੱਤੀ ਹੈ ਬਾਜੂ ਤੇ। ਪੈਕਿੰਗ ਦੇ ਵਿੱਚ ਥੋੜ੍ਹੀ ਜਿਹੀ ਪ੍ਰੈਸ ਫਿਰ ਜਿਵੇਂ ਵਲ ਪੈ ਜਾਂਦੇ ਨੇ। ਤੇ ਇਸੇ ਤਰ੍ਹਾਂ ਆਪਾਂ ਚਾਕਾਂ ਦੇ ਉੱਤੇ ਵੀ ਫਿਨਿਸ਼ਿੰਗ ਪੱਟੀ ਬਲੈਕ ਕਲਰ ਦੀ ਦਿੱਤੀ ਹੈ। ਤੇ ਪੈਚ ਵਰਕ ਇਹਦੇ ਨਾਲ ਦਾ, ਜੇ ਪੈਚ ਆਪਾਂ ਪੈਚ ਵਰਕ ਕਿਸੇ ਵੀ ਕਢਾਈ ਦਾ ਕਰਵਾਉਣਾ ਚਾਹੀਏ ਤੇ ਕਰਵਾ ਸਕਦੇ ਹਾਂ ਜੀ। ਇਹਦੇ ਉੱਤੇ ਡੋਰੀ ਵਰਕ ਹੋਇਆ ਤੇ ਇਹਦੇ ਉੱਤੇ ਆਪਾਂ ਥ੍ਰੈਡ ਦਾ ਵਰਕ ਵੀ ਕਰਵਾ ਸਕਦੇ ਹਾਂ ਤੇ ਪੈਚ ਲਗਾ ਕੇ ਹੈਂਡ ਵਰਕ ਵੀ ਕਰਵਾ ਸਕਦੇ ਹਾਂ ਤੇ ਕਿਸੇ ਵੀ ਕੱਪੜੇ ਤੇ ਆਪਾਂ ਕਰਵਾ ਸਕਦੇ ਹਾਂ। ਤੇ ਨਾਲ ਹੀ ਹੈ ਜੀ ਇਹਦੀ ਬਾਟਮ, ਬਾਟਮ ਦੇ ਉੱਤੇ ਵੀ ਇਸ ਤਰ੍ਹਾਂ ਪੈਚ ਵਰਕ ਹੋਇਆ ਜੀ। ਲਓ ਜੀ, ਚੈੱਕ ਕਰੋ। ਤੇ ਇਹਦਾ ਦੁਪੱਟਾ ਨਹੀਂ ਰੈਡੀ ਹੋਇਆ ਜੇ। ਤੇ ਲਓ ਜੀ, ਨੈਕਸਟ ਰਹੇਗਾ ਪਸ਼ਮੀਨੇ ਦਾ ਸੂਟ। ਇਸ ਭੈਣ ਦੇ ਸੂਟ ਪਹਿਲਾਂ ਵੀ ਬਣ ਕੇ ਗਏ ਨੇ, ਇਹ ਬਹੁਤ ਦੂਰ ਸੂਟ ਆਪਾਂ ਕੋਰੀਅਰ ਭੇਜਨੇ ਆ ਤੇ ਉਹਨਾਂ ਨੂੰ ਸਾਡੀ stitching ਜਿਵੇਂ ਬਹੁਤ ਪਸੰਦ ਆਉਂਦੀ ਹੈ, ਵਰਕ ਬਹੁਤ ਪਸੰਦ ਆਉਂਦਾ ਤੇ ਉਹਨਾਂ ਦੇ ਸੂਟ ਇੱਥੋਂ ਹੀ ਬਣ ਕੇ ਜਾਂਦੇ ਨੇ। ਤੇ ਇਹ ਪਿਓਰ ਪਸ਼ਮੀਨੇ ਦੇ ਉੱਤੇ ਆਪਾਂ ਮਸ਼ੀਨ ਵਰਕ ਕਰਵਾਇਆ, ਇਹ ਤੁਸੀਂ ਚੈੱਕ ਕਰ ਸਕਦੇ ਹੋ ਜੀ। ਵਰਕ ਦੀ ਕੁਆਲਿਟੀ ਚੈੱਕ ਕਰੋ। ਪੈਨਲ ਦੇ ਵਿੱਚ ਆਪਾਂ ਵੱਡੇ ਫਲਾਵਰ, ਜਿਵੇਂ ਇੱਕ ਛੋਟਾ ਫਲਾਵਰ ਹੈ ਨੀਚੇ ਔਰ ਉੱਪਰ ਇਹ ਵੱਡਾ ਹੈ ਤੇ ਉੱਪਰ ਤੱਕ ਇਹ ਕਲੀਆਂ ਦੇ ਵਿੱਚ ਬਾਰਡਰ ਗਿਆ ਹੋਇਆ ਹੈ। ਤੇ ਇਸੇ ਤਰ੍ਹਾਂ ਹੀ ਆਪਾਂ ਸਲੀਵਸ ਦੇ ਵਿੱਚ ਵੀ ਆਪਾਂ ਇਸੇ ਤਰ੍ਹਾਂ ਨਾਲ ਦਾ ਹੀ ਬੂਟਾ ਕਰਵਾ ਕੇ ਤੇ ਇਸ ਤਰ੍ਹਾਂ ਨਾਲ ਦੇ ਹੀ ਆਪਾਂ ਵਰਕ ਕਰਵਾਇਆ ਹੈ ਜੀ। ਤੇ ਉਸੇ ਤਰ੍ਹਾਂ ਆਪਾਂ ਮੈਚ ਕਰਕੇ ਮਰਜੈਂਟਾ ਕਲਰ ਦੀ ਇਹ ਲੈਸ ਲਗਾ ਕੇ ਕਾਟਨ ਦੀ, ਕਿਉਂਕਿ ਪਸ਼ਮੀਨਾ ਹੈ ਤੇ ਇਹਦੇ ਤੇ ਕਾਟਨ ਦੀ ਹੀ ਲੈਸ ਚੱਲਣੀ ਸੀ, ਕਿਉਂਕਿ ਇਹਦੇ ਉੱਤੇ ਨਾ ਆਪਾਂ ਸ਼ਾਈਨਿੰਗ ਵਾਲੀ ਲੈਸ ਨਹੀਂ ਲਗਾ ਸਕਦੇ। ਤੇ ਜੇ ਲੈਸ ਲਗਾਈਏ ਤੇ ਤਾਂ ਵੀ ਆਪਾਂ ਸੇਮ ਦੀ ਨਾਲ ਫਿਨਿਸ਼ਿੰਗ ਪੱਟੀ ਲਾਈਏ। ਚਾਕਾਂ ਤੇ ਵੀ ਇਸੇ ਤਰ੍ਹਾਂ ਹੀ ਆਪਾਂ ਲਾਈਏ, ਤੁਸੀਂ ਚੈੱਕ ਕਰ ਸਕਦੇ ਹੋ, ਕਿਉਂਕਿ ਇਹ ਫਿਨਿਸ਼ਿੰਗ ਪੱਟੀ ਲਾਉਣ ਨਾਲ ਨਾ ਚਾਕ ਬਿਲਕੁਲ ਸਟਰੇਟ ਰਹਿੰਦੀ ਹੈ। ਜਿਵੇਂ ਵੀ ਆਪਾਂ ਕਮੀਜ਼ ਪਾਉਂਦੇ ਹਾਂ ਤੇ ਚਾਕ ਬਿਲਕੁਲ ਨੀਚੇ ਤੱਕ ਸਟਰੇਟ ਰਹਿ ਗਈ, ਫਿਰ ਜਦੋਂ ਆਪਾਂ ਪ੍ਰੈਸ ਕਰਾਂਗੇ ਪ੍ਰੈਸ ਦੇ ਵਿੱਚ ਵੀ ਬਹੁਤ ਸੋਹਣੀ ਇਹਦੀ ਲੁੱਕ ਆਉਂਦੀ ਹੈ ਜੀ। ਤੇ ਇਹਦੇ ਨਾਲ ਸਲਵਾਰ ਪਲੇਨ ਹੈ ਜੀ, ਸਲਵਾਰ ਤੇ ਕੋਈ ਕੰਮ ਨਹੀਂ। ਤੇ ਇਸ ਤਰ੍ਹਾਂ ਹੀ ਚਨੋਨ ਦਾ ਦੁਪੱਟਾ, ਤੇ ਦੁਪੱਟੇ ਤੇ ਵੀ ਉਹਨਾਂ ਨੇ ਕੋਈ ਕੰਮ ਨਹੀਂ ਕਿਹਾ, ਦੁਪੱਟੇ ਨੂੰ ਆਪਾਂ ਗੁੰਮ ਲੈਸ ਲਾਈ ਹੈ ਕਾਟਨ ਦੀ।
ਲਓ ਜੀ, ਇਹ ਮੈਂ ਤੁਹਾਡੇ ਨਾਲ ਛੋਟੀ ਜਿਹੀ ਵੀਡੀਓ ਸ਼ੇਅਰ ਕੀਤੀ ਹੈ ਤੇ stitching ਬਾਰੇ ਮੈਂ ਤੁਹਾਨੂੰ ਬੁਟੀਕ ਦੇ ਵੀਡੀਓ ਬਣਾਉਣ ਦਾ ਮੇਰਾ ਰੀਜ਼ਨ ਹੀ ਇਹ ਸੀ ਕਿ ਮੇਰੇ ਬੁਟੀਕ ਦੀ ਜੋ stitching ਹੁੰਦੀ ਹੈ ਜਾਂ ਵਰਕ ਹੁੰਦਾ ਤੇ ਉਹ ਤੁਸੀਂ ਦੇਖ ਸਕੋ। ਤੇ ਠੀਕ ਹੈ ਜੀ, ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਕਰਕੇ ਮੇਰੀ ਵੀਡੀਓ ਬਾਰੇ ਜ਼ਰੂਰ ਦੱਸਿਆ ਕਰੋ। ਤੇ ਨੈਕਸਟ ਵੀਡੀਓ ਲੈ ਕੇ ਫਿਰ ਆਪਾਂ ਮਿਲਾਂਗੇ। ਅੱਜ ਲਈ ਇੰਨੀ, ਸਤਿ ਸ਼੍ਰੀ ਅਕਾਲ ਜੀ।